ਹਾਂਜੀ ਵੀਰੇ, ਅੱਜ ਨਾ ਆਪਾਂ ਫੀਡ ਬਾਰੇ ਗੱਲ ਕਰਾਂਗੇ ਵੀ ਮੈਂ ਜਿਹੜੀ ਆਪਦੇ ਪਸ਼ੂਆਂ ਨੂੰ ਬਣਾ ਕੇ ਲਿਆਇਆ ਤੇ ਵੀ ਕੀ ਕੀ ਸਮਾਨ ਪਾਇਆ। ਤੇ ਆਪਾਂ ਉਹ ਨਹੀਂ ਕਹਿੰਦੇ ਹਾਂ ਵੀ ਆਹ ਫਾਰਮੂਲਾ ਵਰਤੋ, ਜੇ ਤੁਹਾਡੀ ਮੱਝ 8 ਕਿਲੋ ਦੁੱਧ ਦਿੰਦੀ ਆ ਤਾਂ 10 ਕਰ ਜੂ, 10 ਵਾਲੀ ਕੋਈ 14 ਕਰ ਜੂ। ਵੀਰੇ, ਉਹ ਗੱਲ ਨਹੀਂ। ਜਿਹੜਾ ਸਮਾਨ ਮੈਂ ਆਪਦੇ ਫੀਡ 'ਚ ਇੱਥੇ ਪਾ ਕੇ ਲਿਆਉਣਾ ਮੱਝਾਂ ਵਾਸਤੇ, ਉਹੀ ਤੁਹਾਨੂੰ ਮੈਂ ਦੱਸ ਦੂੰਗਾ। ਤੇ ਬਾਕੀ ਕੋਈ ਐਡੀ ਫਾਰਮੂਲਿਆਂ ਵਾਲੇ ਚੱਕਰਾਂ 'ਚ ਨਾ ਪਿਆ ਕਰੋ ਵੀਰੇ, ਉਹ ਤਾਂ ਕੋਈ ਲੋਕ ਜਾਂ ਕਿਵੇਂ ਵੀ ਲਾ ਲਓ ਹੁਣ ਆਪਦੇ ਵਿਊਆਂ ਦੇ ਜਾਂ ਬਸ ਆਪਦੀ ਮਸ਼ਹੂਰੀ ਮਾਰੇ ਕਹਿ ਦਿੰਦੇ ਆ, ਜਿਵੇਂ ਹਾਂ 7 ਕਿਲੋ ਸਰੋਂ ਦੀ ਖਲ ਪਾਉਣੀ ਆ, 8.5 ਕਿਲੋ ਆਹ ਪਾਉਣਾ। ਬਈ ਅੱਧਾ ਕਿਲੋ ਚੀਜ਼ ਨਾਲ ਨਾ ਤਾਂ ਕੁਛ ਵਧੇ ਤੇ ਨਾ ਕੁਛ ਘਟੇ। ਪਾਉਣ ਨੂੰ ਤੁਸੀਂ ਪਸ਼ੂ ਨੂੰ 50 ਰੁਪਏ ਕਿਲੋ ਵਾਲੀ ਫੀਡ ਪਾਈ ਜਾਓ, 60 ਰੁਪਏ ਵਾਲੀ ਬਣਾ ਲਓ, ਕੱਲਾ ਸੋਇਆਬੀਨ ਪਾਈ ਜਾਓ। ਜਿਹੜੇ ਨੇ ਦੁੱਧ ਦੇਣਾ ਨਾ ਵੀਰੇ, ਉਹ 28 ਤੋਂ 30 ਰੁਪਏ ਕਿਲੋ ਵਾਲੀ ਫੀਡ ਨਾਲ ਵੀ ਵਧੀਆ ਦੁੱਧ ਦੇ ਦੂ ਪਸ਼ੂ। ਬਾਕੀ ਸੱਜਣੋ, ਮੈਂ ਨਾ 3, 3.25 ਕੁਆਂਟਲ ਫੀਡ ਬਣਾ ਕੇ ਲਿਆਉਣਾ ਹੁੰਨਾ। ਕਿੰਨੀ ਕਿੰਨੀ ਚੀਜ਼ ਜਿਹੜੀ ਪਾਈ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ ਵੀਰੇ, ਆਪਣਾ ਉਹ ਕੰਮ ਨਹੀਂ ਹੈਗਾ ਵੀ ਹਾਂ ਆਪਦੇ ਪਸ਼ੂਆਂ ਨੂੰ ਕੁਛ ਤੇ ਲੋਕਾਂ ਨੂੰ ਅੱਗੇ ਕੁਛ ਦੱਸੀ ਜਾਓ ਵੀਡੀਓ 'ਚ, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ, ਹਨਾ। ਆਪਾਂ ਤੁਹਾਨੂੰ ਬੇਸ਼ੱਕ ਮੇਰੇ ਕੋਲੇ ਆ ਕੇ ਪਰਚੀ ਦੇਖ ਲਿਓ, ਪਰਚੀ ਤੇ ਦਿਖਾ ਦਾਂਗੇ। ਤੇ ਮੈਂ ਵੀ ਫੀਡ ਫਾਰਮੂਲੇ ਪਹਿਲਾਂ ਫੋਲੋ ਕਰਿਆ, ਕੋਈ ਐਡਾ ਬਾਹਲਾ ਕੋਈ ਉਹਦਾ ਫਾਇਦੇ ਵਾਲਾ ਨਹੀਂ, ਕੋਈ ਕਹਿ ਦਈਏ ਵੀ ਬਾਹਲਾ ਹਾਂ ਦੁੱਧ ਵੱਧ ਗਿਆ ਜਾਂ ਸੇਮ ਪ੍ਰੋਡਕਸ਼ਨ ਹੀ ਰਹੀ ਆ, ਓਨਾ ਦੁੱਧ ਹੀ ਆਪਾਂ ਨੂੰ ਜਿਹੜੀ ਆ ਨਾਰਮਲ ਆਪਦੇ ਹਿਸਾਬ ਕਿਤਾਬ ਜੇ ਨਾਲ ਬਣਾ ਕੇ ਲਿਆਉਂਦੇ ਆ ਉਹਨੇ ਦਿੱਤਾ। ਇਹ 'ਚ ਹੁਣ ਸੱਜਣੋ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ। ਮੈਂ ਕਣਕ ਲੈ ਕੇ ਗਿਆ ਸੀ ਜਿਹੜੀ ਘਰੋਂ, 1 ਕੁਆਂਟਲ ਤੇ 20 ਕਿਲੋ ਵੀਰੇ ਕਣਕ ਸੀਗੀ, 3 ਕੁਆਂਟਲ ਫੀਡ ਬਣਾਈ ਆ ਆਪਾਂ। ਤੇ ਜਿਹੜੀ ਸਰੋਂ ਆ ਆਪਣੇ ਉਹ ਵੀ ਘਰੇ ਆ, ਘਾਣੀ ਕਢਾਈ ਸੀ, 25 ਕਿਲੋ ਸਰੋਂ ਦੀ ਖਲ ਸੀਗੀ, 1 ਕੁਆਂਟਲ 20 ਕਿਲੋ ਕਣਕ ਹੋ ਗਈ ਵੀਰੇ। ਇਹਦੇ 'ਚ ਜਿਹੜੀ ਮੱਕੀ ਆਪਾਂ 20-25 ਕਿਲੋ ਮੱਕੀ ਪਾ ਲਈ ਸੀ। ਕੁੱਲ ਮਿਲਾ ਕੇ 3, 3.25 ਕੁਆਂਟਲ 'ਚ 45 ਤੋਂ 50% ਆਪਾਂ ਅਨਾਜ ਹੀ ਪਾ ਲਿਆ, ਅੱਧਾ ਮੰਨ ਕੇ ਅਨਾਜ ਹੋ ਗਿਆ ਵੀਰੇ। ਨਾਲੇ ਤਾਂ ਪਸ਼ੂ ਰਾਜੀ ਰਹਿਣਗੇ ਵਧੀਆ ਤੇ ਸਿਹਤ ਵਧੀਆ ਰਹਿੰਦੀ ਹੈ, ਕੁੱਲ ਮਿਲਾ ਕੇ ਦੁੱਧ ਵੀ ਵਧੀਆ ਦਿੰਦੇ ਇਹਦੇ ਨਾਲ। ਅੱਧਾ ਕੁ ਇੰਨਾ ਹੋ ਗਿਆ। ਤੇ ਨਾਲ ਜਿਹੜੀ ਬਾਈ ਵੜੇਵਿਆਂ ਦੀ ਖਲ ਪਾਈ ਆ, 20 ਕਿਲੋ ਵੜੇਵਿਆਂ ਦੀ ਖਲ ਪਾਈ ਆਪਾਂ, ਸਰੋਂ ਦੀ ਖਲ ਹੋ ਗਈ, ਸਰੋਂ ਦੀ DOC ਪਾਈ ਸੀ ਜ਼ਰੂਰ 10 ਕਿਲੋ। ਤੇ ਕਣਕ ਦੀ ਚੋਕਰ, ਛੋਲਿਆਂ ਦਾ ਛਿਲਕਾ ਹੋ ਗਿਆ ਵੀਰੇ, ਤੇ ਸੋਇਆਬੀਨ ਦੀ ਖਲ ਪਾਈ ਆ ਆਪਾਂ 20 ਕਿਲੋ, 25 ਕਿਲੋ, 25 ਕਿਲੋ ਸੋਇਆਬੀਨ ਦੀ ਖਲ ਪਾਈ ਆ। ਬਸ ਇਹ ਚੀਜ਼ਾਂ ਪਾਈਆਂ ਨੇ। ਤੇ ਨਾਲ ਇਹਦੇ ਮਿਨਰਲ ਮਿਕਸਚਰ ਜ਼ਰੂਰ ਪਾਉਣੇ ਆ ਬਾਈ, 3 ਕਿਲੋ ਉਹ ਪਾਇਆ ਧਾਤਾਂ ਦਾ ਚੂਰਾ, 3 ਕਿਲੋ ਪਾਇਆ ਬਫਰ, ਜਿਹਦੇ ਨਾਲ ਪਸ਼ੂ ਨੂੰ ਮੇਨ ਚੀਜ਼ ਆ ਲੀਵਰ ਜਮਾ ਸੈੱਟ ਰਹਿੰਦਾ, ਪਾਚਨ ਸ਼ਕਤੀ ਵਧੀਆ ਰਹਿੰਦੀ ਆ। ਤੇ ਟੌਕਸਿਨ ਬਾਈਂਡਰ ਇੱਕ ਉੱਲੀ ਨਾਸ਼ਕ ਪਾਇਆ। ਇਹਨੂੰ ਫਾਰਮੂਲਾ ਸਮਝ ਲਓ ਜਾਂ ਆਪਦੇ ਤਰੀਕੇ ਨਾਲ, ਇੰਨਾ ਕੁ ਕੁਛ ਤਾਂ ਬਾਈ ਪਾਉਣਾ ਹੀ ਪਊਗਾ ਤੇ ਫਿਰ ਤੁਹਾਨੂੰ ਆਪ ਰਿਜ਼ਲਟ ਮਿਲੂਗਾ। ਤੁਸੀਂ ਕਹੋਗੇ ਵੀ ਹਾਂ ਯਾਰ ਚੀਜ਼ ਹੈਗੀ ਆ। ਬਾਕੀ ਬਈ ਮਹਿੰਗਾ ਤੁਸੀਂ ਕਿੰਨਾ ਮਰਜ਼ੀ ਪਾਈ ਜਾਓ, ਇਕੱਲੇ ਛੋਲੇ ਪਵਾ ਲਓ, ਸੋਇਆਬੀਨ ਪਵਾ ਲਓ, ਵੀ 60 ਰੁਪਏ ਕਿਲੋ ਬਣਾ ਕੇ ਵੀ ਪਸ਼ੂ ਨੂੰ ਪਾਈ ਜਾਓ ਤੇ ਉਹਨੇ ਉਹ ਵੀ ਖਾ ਜਾਣਾ ਤੇ ਦੁੱਧ ਉਹਨੇ ਹੀ ਦੇਣਾ।
ਐਵੇਂ ਫੀਡ ਫਾਰਮੂਲਿਆਂ 'ਚ ਉਲਝੇ ਨਾ ਰਹੋ ਬਈ, ਆਪਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਚੰਗੀ ਚੀਜ਼ ਲੱਗਦੀ ਹੈ, ਪਸ਼ੂ ਤੁਹਾਡਾ ਖਾ ਕੇ ਖੁਸ਼ ਆ, ਦੁੱਧ ਸਹੀ ਦਿੰਦਾ, ਉਹ ਚੀਜ਼ਾਂ ਪਵਾਓ ਤੇ ਤੁਹਾਨੂੰ ਰਿਜ਼ਲਟ ਆਪਣੇ ਆਪ ਮਿਲਣਗੇ। ਬਾਕੀ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ, ਫੀਡ ਫਾਰਮੂਲਿਆਂ 'ਚ ਨਾ ਫਸੇ ਰਹੋ ਵੀਰੇ। ਤੇ ਬਾਕੀ ਧੰਨਵਾਦ। Ronak dairy farm ਤੇ ਇਦਾਂ ਦੀਆਂ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਤੇ ਸਬਸਕ੍ਰਾਈਬ। ਜਲਦੀ ਤੁਹਾਡੇ ਵਾਸਤੇ ਵਧੀਆ ਕੋਈ ਚੰਗੀ ਵੀਡੀਓ ਲੈ ਕੇ ਆਵਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।